ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਖੁਸ਼ ਹੋਵੋ, ਚੜ੍ਹਦੀ ਕਲਾ ਵਿੱਚ ਹੋਵੋ, ਹਨਾ। ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ ਦੀ ਆਪਾਂ ਸਟਾਰਟਿੰਗ ਕਰਦੇ ਆਂ। ਅੱਜ ਮੈਂ ਕੋਈ ਬਲੌਗ ਸ਼ੂਟ ਨਹੀਂ ਕਰਿਆ, ਅੱਜ ਸਿਰਫ ਵੀਡੀਓ ਬਣਾਉਂਗੀ। ਤੇ ਇਹਦਾ ਇੱਕ ਕਾਰਨ ਤਾਂ ਇਹ ਸੀਗਾ ਵੀ ਅੱਜ ਸਵੇਰੇ ਹਨਾ ਜਸਨੀਤ ਡਿੱਗ ਗਈ। ਡਿੱਗੀ ਕਿੱਥੋਂ? ਮੰਜੇ ਦੇ ਉੱਪਰੋਂ। ਤੇ ਡਿੱਗਣ ਕਰਕੇ ਉਹਦੇ ਇੱਥੇ ਆਹ ਚੀਜ਼ ਤੇ ਸੱਟ ਲੱਗ ਗਈ ਹਨਾ, ਵੀ ਮਤਲਬ ਉਦਾਂ ਨਹੀਂ ਉਹ ਹੋਇਆ ਹੈਗਾ, ਇੱਕ ਘਮੋੜਾ ਜਿਹਾ ਹੋ ਗਿਆ ਤੇ ਆਹ ਸਾਰਾ ਹਨਾ ਮਤਲਬ ਨੀਚੇ ਵੱਜੀ, ਉਹ ਇੱਕਦਮ ਖੇਡਦੀ ਖੇਡਦੀ ਖੜੀ ਸੀਗੀ। ਤੇ ਤਾਂ ਕਰਕੇ ਵੀ ਦੇਖੋ ਬੱਚੇ ਨੇ ਹਨਾ ਸ਼ਰਾਰਤਾਂ ਕਰਦੇ ਨੇ ਸਾਰਾ ਦਿਨ, ਹੁਣ ਉਹ ਵੀ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੀ ਆ। ਤੇ ਤਾਂ ਕਰਕੇ ਅੱਜ ਥੋੜਾ ਜਿਹਾ ਮਤਲਬ ਸਵੇਰੀ ਇਹੀ ਹੋ ਗਿਆ ਹਨਾ, ਦਸ ਕੁ ਵਜੇ ਦਾ ਟਾਈਮ ਸੀਗਾ, ਵੀ ਮੂਡ ਜਿਹਾ ਹੋ ਗਿਆ ਬਸ। ਫਿਰ ਦਿਨੇ ਕੋਈ ਵੀਡੀਓ ਬਲੌਗ ਸਟਾਰਟ ਹੀ ਨਹੀਂ ਕਰਿਆ ਹੈਗਾ, ਬਣਾਇਆ ਨਹੀਂ ਹੈਗਾ। ਤੇ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਵੀ ਫਿਰ ਉਹ ਤਾਂ ਠੀਕ ਹੋ ਗਈ ਸੀਗੀ, ਰੋਈ ਥੋੜਾ ਜਿਹਾ ਟਾਈਮ ਰੋਈ ਹਨਾ, ਫਿਰ ਖੇਡ ਲੱਗ ਗਈ। ਤੇ ਇੱਥੇ ਹਨਾ ਆਹ ਚੀਜ਼ ਨੂੰ ਵੀ ਗਰਮ ਕਰਕੇ, ਜਿਵੇਂ ਆਪਾਂ ਕਹਿੰਦੇ ਆ ਕੱਪੜਾ ਗਰਮ ਕਰਕੇ ਭਾਫ ਦਿੱਤੀ, ਸਟੀਮ ਦਿੱਤੀ, ਤੇ ਵੀ ਜ਼ਿਆਦਾ ਇਹ ਹੋ ਜਾਂਦਾ ਵੀ ਬਲੱਡ ਜਿਹੜਾ ਉਹ ਨਾ ਇਕੱਠਾ ਹੋਵੇ। ਤੇ ਇਸ ਤਰ੍ਹਾਂ ਦਾ ਜਿਹੜਾ ਅੱਜ ਅੱਜ ਦਾ ਦਿਨ ਸੀਗਾ, ਕੰਮ ਧੰਦੇ ਕਰੇ ਤੇ ਵੀਰਾ ਭੈਣ ਆਏ ਤੇ ਸ਼ਾਮ ਨੂੰ ਹਨਾ ਆਏ, ਇੱਕ ਦੀਦੀ ਆਈ ਸੀ, ਵੀਰ ਜੀ ਆਏ ਸੀਗੇ, ਤੇ ਉਹਨਾਂ ਨਾਲ ਕਾਫੀ ਟਾਈਮ ਲੱਗ ਗਿਆ ਹਨਾ ਗੱਲਾਂ ਬਾਤਾਂ ਨੂੰ। ਤੇ ਉਹਨਾਂ ਨੇ ਆਪਾਂ ਨੂੰ ਕੋਈ ਫੋਨ ਨਹੀਂ ਸੀਗਾ ਕਰਿਆ, ਉਹ ਉੱਦਾਂ ਹੀ ਆ ਗਏ ਸੀ, ਮਤਲਬ ਉਹਨਾਂ ਨੇ ਇੰਟਰਵਿਊ ਦੇਖੀ ਸੀ ਆਪਣੀ ਕੋਈ, ਤੇ ਉਹਨਾਂ ਨੂੰ ਪਤਾ ਸੀ ਵੀ ਹੇੜੀ ਕੇ ਪਿੰਡਾਂ, ਕਹਿੰਦੇ ਅਸੀਂ ਪੁੱਛ ਪੁੱਛ ਕੇ ਆਏ। ਤੇ ਉਹ ਜਿਹੜੀ ਉਹਨਾਂ ਦੀ ਸਟੋਰੀ ਸੀ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਆ ਕਿਉਂਕਿ ਮੈਨੂੰ ਇਹ ਹੁੰਦਾ ਵੀ ਜਿਹੜਾ ਆਪਣਾ YouTube ਤੇ ਆਪਾਂ ਇੱਕ ਫੈਮਿਲੀ ਆ ਹਨਾ, ਦੇਖੋ ਜੀ ਸਾਰਿਆਂ ਦੇ ਦਿਨ ਹਨਾ ਮਤਲਬ ਚੰਗੇ ਨਹੀਂ ਹੁੰਦੇ, ਜਦੋਂ ਆਪਣੀ ਲਾਈਫ ਹੁੰਦੀ ਆ ਇਹ 'ਚ ਚੰਗੇ ਮਾੜੇ ਜਿਹੜੇ ਦਿਨ ਨੇ ਹਨਾ ਆਉਂਦੇ ਰਹਿੰਦੇ ਨੇ, ਕਦੇ ਆਪਣੀ ਲਾਈਫ ਦੇ ਵਿੱਚ ਚੰਗੇ ਦਿਨ ਆ ਗਏ, ਕਦੇ ਮਾੜੇ ਆ ਗਏ ਹਨਾ, ਤੇ ਇਸ ਤਰ੍ਹਾਂ ਚੱਲਦਾ ਰਹਿੰਦਾ। ਤੇ ਕਹਿੰਦੇ ਹੁੰਦੇ ਨੇ ਜਿਵੇਂ ਧੁੱਪ ਤੋਂ ਬਾਅਦ ਛਾਂ ਹਨਾ ਹੁੰਦੀ ਆ, ਤੇ ਇਸ ਤਰ੍ਹਾਂ ਜਿਹੜੀ ਜ਼ਿੰਦਗੀ ਹੁੰਦੀ ਆ ਉਹਦੇ ਵਿੱਚ ਵੀ ਹੁੰਦਾ ਹਨਾ। ਉਹ ਜਿਹੜੇ ਵੀਰ ਦੀਦੀ ਦੇ ਵੀਰ ਜੀ ਸੀਗੇ, ਤੇ ਵੀਰ ਜੀ ਗੌਰਮੈਂਟ ਜੌਬ ਕਰਦੇ ਸੀ, ਤੇ ਉਹਨਾਂ ਦੀ ਜਿਹੜੀ ਤਨਖਾਹ ਸੀਗੀ ਉਹ ਵੀ ਮਤਲਬ ਪੇ ਸਕੇਲ ਬਹੁਤ ਵਧੀਆ ਸੀਗਾ, ਮਤਲਬ ਇਹ ਜਿਵੇਂ ਆਪਾਂ ਕਹਿ ਦਿੰਦੇ ਆ ਇੱਕ ਲੱਖ ਦੇ ਨੇੜੇ ਤੇੜੇ ਤਨਖਾਹ ਸੀ। ਬਾਕੀ ਬੋਨਸ ਵਗੈਰਾ ਜਿਹੜੇ ਗੌਰਮੈਂਟ ਜੌਬ 'ਚ ਮਿਲਦੇ ਨੇ ਹਨਾ, ਉਹ ਵੀ ਬਹੁਤ ਵਧੀਆ ਉਹਨਾਂ ਨੇ ਦੱਸੇ ਵੀ ਸਾਨੂੰ। ਪਰ ਕੁਦਰਤ ਦੀਆਂ ਹਨਾ ਇਹੋ ਜਿਹੀਆਂ ਮਾਰਾਂ ਪਈ ਆ ਵੀ ਜਿਵੇਂ ਆਪਣਾ ਸਾਰਾ ਜਿਹੜਾ ਬਸਟ ਆ ਉਹਨਾਂ ਦਾ ਅਪ ਡਾਊਨ ਹੋ ਕੇ, ਜਾਣੀ ਉਹ ਡਿਪਰੈਸ਼ਨ 'ਚ ਸੀਗੇ ਦੋਨੇ ਜਾਣੇ ਹਨਾ। ਉਹ ਕਹਿੰਦੇ ਸਾਨੂੰ ਤੁਹਾਡੀ ਜਿਹੜੀ ਇੰਟਰਵਿਊ ਸੀਗੀ ਵੀ ਉਹ ਬਹੁਤ ਵਧੀਆ ਲੱਗੀ, ਵੀ ਜਿਹਦੇ ਵਿੱਚ ਤੁਸੀਂ ਦੱਸਿਆ ਹਨਾ ਵੀ ਅਸੀਂ ਵੀ ਕਿਵੇਂ ਮੈਂ ਪ੍ਰਾਈਵੇਟ ਜੌਬ ਕਰਦੀ ਸੀਗੀ ਤੇ ਕਿਵੇਂ ਹੁਣ ਅਸੀਂ ਜਿਹੜੀ ਆਪਣੀ ਜ਼ਿੰਦਗੀ ਆ ਹਨਾ ਇਹਨੂੰ ਖੁਸ਼ੀ ਖੁਸ਼ੀ ਮਤਲਬ ਜਿਉ ਰਹੇ ਹਾਂ। ਉਹ ਕਹਿੰਦੇ ਵੀ ਅਸੀਂ ਤੁਹਾਡੇ ਕੋਲੇ ਹਨਾ ਤਾਂ ਹੀ ਆਏ ਆ ਵੀ ਜਦੋਂ ਕਹਿੰਦੇ ਨੇ ਕੋਈ ਮਾੜਾ ਟਾਈਮ ਹੁੰਦਾ ਤੇ ਉਹ ਲੋਕ ਜਿਹੜੇ ਪਹਿਲਾਂ ਆਪਾਂ ਨੂੰ ਹੱਥਾਂ ਤੇ ਚੁੱਕਦੇ ਹੁੰਦੇ ਨੇ ਹਨਾ, ਐਵੇਂ ਕਹਿੰਦੇ ਹੁੰਦੇ ਨੇ ਵੀ ਪਲਕਾਂ ਦੀ ਛਾਂ ਕਰਾਂਗੇ ਤੁਹਾਨੂੰ, ਜਦ ਆਪਣੇ ਕੋਲੇ ਪੈਸਾ ਹੁੰਦਾ। ਤੇ ਪਰ ਜਦੋਂ ਉਹ ਪੈਸਾ ਚਲਿਆ ਜਾਂਦਾ, ਉਹ ਕਹਿੰਦੇ ਅਸੀਂ ਉਹ ਚੀਜ਼ ਦੇਖ ਲਈ ਹਨਾ ਵੀ ਜਦ ਹੁਣ ਸਾਡੇ ਕੋਲ ਹੈਗਾ ਤਾਂ ਉਹਨਾਂ ਕੋਲੇ ਪੇ ਤਾਂ ਉਹਨਾਂ ਨੂੰ ਹੁਣ ਵੀ ਮਿਲਦੀ ਆ, ਪਰ ਜਿਹੜਾ ਉਹਨਾਂ ਦਾ ਆਪਣਾ ਮਤਲਬ ਉਹ ਆਪਾਂ ਕਹਿ ਦਿੰਦੇ ਆ ਵੀ ਬਸਟ ਆ ਉਹ ਡਗਮਗਾ ਗਿਆ, ਵੀ ਇਸ ਤਰ੍ਹਾਂ ਦਾ ਸਰਕਲ ਉਹਨਾਂ ਦਾ ਹੋ ਗਿਆ।
ਤੇ ਵੀ ਉਹ ਕਹਿੰਦੇ ਵੀ ਸਾਨੂੰ ਇਹ ਹੁੰਦਾ ਹਨਾ ਵੀ ਸਾਨੂੰ ਉਹ ਚੀਜ਼ ਦਾ ਪਤਾ ਲੱਗ ਗਿਆ ਵੀ ਕੋਈ ਆਪਣਾ ਨਹੀਂ ਹੈਗਾ, ਵੀ ਪੈਸੇ ਕਰਕੇ ਜਿਹੜੀ ਦੁਨੀਆ ਅੱਜ ਕੱਲ੍ਹ ਦੀ ਉਹ ਜਿਹੜੇ ਆਪਣੇ ਰਿਸ਼ਤੇ ਨੇ ਹਨਾ। ਇੱਕ ਮਿੰਟ ਜੀ, ਮੈਂ ਬਾਅਦ ਚ ਵੀਡੀਓ ਸਟਾਰਟ ਕਰਦੀ ਹਾਂ। ਤੇ ਉਹ ਕਹਿੰਦੇ ਵੀ ਪੈਸੇ ਕਰਕੇ ਜਿਹੜਾ ਸਾਡਾ ਹੈਗਾ ਵੀ ਡਗਮਗਾ ਗਿਆ ਹਨਾ, ਵੀ ਹੁਣ ਉਹੀ ਲੋਕ ਜਿਹੜੇ ਸਾਨੂੰ ਪਹਿਲਾਂ ਫੋਨ ਕਰਕੇ ਕਹਿੰਦੇ ਸੀ, ਕੋਈ ਜਾਗਰਣ ਹੁੰਦਾ ਸੀ, ਕੋਈ ਜਗਰਾਤਾ ਹੁੰਦਾ ਸੀ, ਵੀ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਜਿਹੜੇ ਇਹ ਮਤਲਬ ਕੋਈ ਪਰਚੀ ਵਗੈਰਾ ਜਿਵੇਂ ਆਪਾਂ ਕੱਟਦੇ ਆ ਹਨਾ, ਵੀ ਸਭ ਤੋਂ ਵੱਧ ਕੱਟਣਗੇ ਜਾਂ ਆਪਾਂ ਕਹਾਂਗੇ ਵੀ ਤਾਂ ਇਹਨਾਂ ਨੇ ਕੱਟ ਦੇਣੀ ਹੈ ਇੰਨੇ ਦੀ ਪਰਚੀ। ਵੀ ਹੁਣ ਉਹ ਸਾਡਾ ਮਤਲਬ ਫੋਨ ਵੀ ਨਹੀਂ ਚੁੱਕਦੇ। ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਹਨਾ ਵੀ ਆਹ ਫੰਕਸ਼ਨ ਸੀਗਾ, ਤੁਸੀਂ ਸਾਨੂੰ ਇਨਵਾਈਟ ਨਹੀਂ ਕਰਿਆ, ਕਹਿੰਦੇ ਉਹ ਸਾਨੂੰ ਪਤਾ ਕੀ ਕਹਿੰਦੇ ਨੇ ਵੀ ਹਾਂ ਸਾਨੂੰ ਪਤਾ ਹਨਾ ਵੀ ਥੋੜ੍ਹਾ ਜਿਹਾ ਵੀ ਤੂੰ ਮਤਲਬ ਤੁਸੀਂ ਵੀ ਐ ਮਤਲਬ ਉਹ ਚੱਲਦੇ ਹੋ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਪਰੇਸ਼ਾਨ ਹੋ, ਤਾਂ ਕਰਕੇ ਅਸੀਂ ਤੁਹਾਨੂੰ ਖੇਚਲ ਨਹੀਂ ਦੇਣੀ ਚਾਹੁੰਦੇ ਸੀਗੇ। ਤੇ ਇਹ ਮੈਂ ਗੱਲ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਆ ਹਨਾ ਵੀ ਦੇਖੋ ਆਪਾਂ ਕਹਿੰਦੇ ਆ ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਹੁੰਦਾ ਵੀ ਹੈ ਜੀ ਜਿਹੜੀ ਅੱਜ ਕੱਲ੍ਹ ਦੀ ਦੁਨੀਆ ਹਨਾ। ਪਰ ਇੱਕ ਗੱਲ ਮੈਂ ਉਹਨਾਂ ਨੂੰ ਇਹੀ ਕਹੀ ਹਨਾ, ਮੈਂ ਕਿਹਾ ਦੇਖੋ ਹਨਾ, ਅੱਜ ਉਹਨਾਂ ਦੇ ਤਿੰਨ ਬੱਚੇ ਸੀਗੇ, ਤਿੰਨੇ ਬਹੁਤ ਸਿਆਣੇ ਸਮਝਦਾਰ, ਉਹਨਾਂ ਨੇ ਸਾਨੂੰ ਵੀਡੀਓ ਵਗੈਰਾ ਵੀ ਦਿਖਾਈ ਆ ਹਨਾ। ਤੇ ਮੈਂ ਕਿਹਾ ਵੀ ਤੁਸੀਂ ਦੇਖੋ ਤੰਦਰੁਸਤੀ ਆ, ਤੁਹਾਡਾ ਪਰਿਵਾਰ ਤੁਹਾਡੇ ਨਾਲ ਆ ਹਨਾ, ਤੁਹਾਡੇ ਕੋਲੇ ਜੌਬ ਆ ਹਨਾ, ਇਹ ਸਭ ਤੋਂ ਵੱਡੀ ਚੀਜ਼ ਆ। ਤੇ ਉਹ ਦੀਦੀ ਨੇ ਦੱਸਿਆ, ਕਹਿੰਦੇ ਕਈ ਵਾਰ ਤਾਂ ਹੁਣ ਮਤਲਬ ਇਹ ਵੀ ਹੋ ਜਾਂਦਾ ਸੀ, ਕਹਿੰਦੇ ਸੀ ਵੀ ਜੇ ਮੈਂ ਸੁਸਾਈਡ ਕਰ ਲਾਂ ਹਨਾ ਤਾਂ ਵੀ ਮਤਲਬ ਉਹ ਹੋ ਜਾਊਗਾ ਵੀ ਤੁਹਾਨੂੰ ਇੰਨਾ ਪੈਸਾ ਮਿਲ ਜੂ, ਤੁਸੀਂ ਸਾਰਾ ਕੰਮ ਸੈੱਟ ਕਰ ਲਿਓ। ਦੇਖੋ ਜੀ ਇਹ ਇਹ ਉਹ ਨਹੀਂ ਹੁੰਦਾ ਹਨਾ ਵੀ ਜਿਹੜੀ ਜ਼ਿੰਦਗੀ ਆਪਾਂ ਨੂੰ ਲਾਈਫ ਮਿਲੀ ਆ ਇਹ ਸਭ ਤੋਂ ਵਧੀਆ। ਦੇਖੋ ਆਪਾਂ ਮੈਂ ਤਾਂ ਇਹੀ ਕਹਿੰਦੀ ਹੁੰਦੀ ਵੀ ਥੋੜ੍ਹੀ ਚੀਜ਼ ਨਾਲ ਵੀ ਆਪਾਂ ਖੁਸ਼ ਰਹਿ ਸਕਦੇ ਹਾਂ ਹਨਾ, ਥੋੜ੍ਹੀ ਜਿਹੀ ਸਬਰ ਕਰ ਲਓ, ਇਹ ਸੋਚ ਲਓ ਵੀ ਦੇਖੋ ਪੈਸਾ ਤਾਂ ਹੱਥਾਂ ਦੀ ਮੈਲ ਆ, ਇਹ ਜ਼ਰੂਰੀ ਇਹ ਹੈਗਾ ਵੀ ਹੈ ਜੀ, ਇਹ ਤਾਂ ਆਉਂਦਾ ਜਾਂਦਾ ਰਹਿੰਦਾ ਹਨਾ। ਇਹਦੇ ਵਿੱਚ ਫਿਰ ਅਸੀਂ ਉਹਨਾਂ ਦੇ ਨਾ ਦੋਨਾਂ ਜਾਣਿਆਂ ਨੇ, ਮੈਂ ਤੇ ਸੰਦੀਪ ਨੇ ਹਨਾ, ਅਸੀਂ ਦੋ ਢਾਈ ਘੰਟੇ ਮਤਲਬ ਲਗਾਤੇ। ਉਹ ਆਏ ਵੀ ਕਾਫੀ ਦੂਰੋਂ ਸੀ। ਦੇਖੋ ਆਪਾਂ ਹੁਣ ਸੋਸ਼ਲ ਮੀਡੀਆ ਤੇ ਹਨਾ ਕਿਸੇ ਦਾ ਵੀ ਨਾਮ ਜਾਂ ਮੈਂ ਵੀਡੀਓ ਵੀ ਬਣਾ ਸਕਦੀ ਸੀ, ਉਹਨਾਂ ਨੇ ਤਾਂ ਕੋਈ ਮਨਾ ਨਹੀਂ ਸੀਗਾ ਕਰਿਆ, ਪਰ ਨਹੀਂ ਜੀ ਮੈਂ ਚਾਹੁੰਦੀ ਨਹੀਂ ਹੈਗੀ, ਕਿਉਂਕਿ ਚੰਗੇ ਮਾੜੇ ਦਿਨ ਨੇ ਆਪਣੇ ਤੇ ਆਉਂਦੇ ਰਹਿੰਦੇ ਨੇ ਸਾਰੇ। ਤੇ ਦੇਖੋ ਭੈਣਾਂ ਮਾੜੇ ਵੀ ਨਹੀਂ ਹੈਗੇ ਜੀ, ਇਹਨੂੰ ਮਾੜੇ ਮੈਂ ਤਾਂ ਕਹਿੰਦੀ ਨਹੀਂ ਹੈਗੀ। ਦੇਖੋ ਇਹ 'ਚ ਆਪਾਂ ਨੂੰ ਸਬਕ ਮਿਲਦਾ ਹਨਾ। ਤੇ ਵੀ ਅਸੀਂ ਵੀ ਦੇਖਿਆ ਜੀ, ਸਾਰਾ ਟਾਈਮ ਦੇਖਿਆ ਹਨਾ, ਸਾਰੇ ਤਰ੍ਹਾਂ ਦਾ ਹਨਾ, ਵੀ ਉਹਦੇ ਵਿੱਚ ਇਹ ਆ ਮੈਂ ਤਾਂ ਕਹਿੰਦੀ ਹਾਂ ਵੀ ਵਾਹਿਗੁਰੂ ਆਪਣੀ ਪ੍ਰੀਖਿਆ ਲੈਂਦਾ ਹਨਾ, ਉਹਨੂੰ ਜਿਹੜੇ ਪਿਆਰੇ ਲੱਗਦੇ ਨੇ ਵੀ ਉਹਨੂੰ ਲੱਗਦਾ ਹੁੰਦਾ ਵੀ ਇਹ ਇਸ ਕਾਬਲ ਨੇ ਹਨਾ, ਉਹ ਉਹਨਾਂ ਨੂੰ ਇਹ ਚੀਜ਼ ਵਿੱਚੋਂ ਕੱਢ ਕੇ ਹਨਾ ਉਹਨਾਂ ਨੂੰ ਸਿਖਾਉਂਦਾ ਹੁੰਦਾ। ਤੇ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਸਮਝਾਏ। ਜਦੋਂ ਉਹ ਗਏ ਹਨਾ, ਉਹ ਇੰਨੇ ਖੁਸ਼ ਹੋ ਕੇ ਗਏ, ਉਹ ਕਹਿੰਦੇ ਬਿਲਕੁਲ ਸਾਡਾ ਜਿਹੜਾ ਵਜ਼ਨ ਆ ਹਨਾ ਸਾਡੇ ਮਾਈਂਡ ਤੋਂ, ਸਾਡੇ ਦਿਮਾਗ ਤੋਂ, ਕਹਿੰਦੇ ਹੁਣ ਸਾਰੀਆਂ ਗੱਲਾਂ ਦਾ ਮਤਲਬ ਵਜ਼ਨ ਲਹਿ ਗਿਆ ਤੇ ਅਸੀਂ ਬਿਲਕੁਲ ਰਿਲੈਕਸ ਜੇ ਹੋ ਗਏ ਹਨਾ ਤੁਹਾਨੂੰ ਮਿਲ ਕੇ। ਪਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਫੋਨ ਕਰ ਲੈਣਾ ਸੀਗਾ ਪਹਿਲਾਂ। ਦੇਖੋ ਹੁਣ ਅੱਜ ਕਈ ਨੇ ਆਉਣਾ ਸੀਗਾ, ਅਸੀਂ ਮਨਾ ਵੀ ਕਰਿਆ ਹਨਾ, ਕਈ ਮਤਲਬ ਹੋ ਸਕਦਾ ਉਹ ਵੀ ਮੇਰਾ ਬਲੌਗ ਦੇਖਦੇ ਹੋਣ, ਅਸੀਂ ਕਿਹਾ ਵੀ ਨਹੀਂ ਹਨਾ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਘਰ ਨਹੀਂ ਹੈਗੇ ਹਨਾ। ਹੁਣ ਕਈ ਵੀਰਾਂ ਭੈਣ ਆਏ ਹੁੰਦੇ ਨੇ, ਉਹ ਕਹਿੰਦੇ ਹੁੰਦੇ ਨੇ ਵੀ ਅਸੀਂ ਮਤਲਬ ਫਾਰਮ ਦੀ ਸਟਾਰਟਿੰਗ ਕਰਨੀ ਆ, ਅਸੀਂ ਪਹਿਲਾਂ ਤੁਹਾਨੂੰ ਮਿਲਣਾ ਤੇ ਫਿਰ ਜਿਸ ਦਿਨ ਚਿਕਸ ਲੈ ਕੇ ਜਾਣੇ ਨੇ, ਫਿਰ ਦੇਖੋ ਡਬਲ ਡਬਲ ਮਿਲਣਾ ਤਾਂ ਹਨਾ ਸਾਡਾ ਵੀ ਬਿਜੀ ਸ਼ਡਿਊਲ ਆ ਹਨਾ, ਅਸੀਂ ਵੀ ਸਾਰਾ ਕੁਝ ਮਤਲਬ ਮੈਨੇਜ ਕਰਨਾ ਹੁੰਦਾ, ਬੱਚੇ ਦੇਖਣੇ ਨੇ, ਬੱਚਿਆਂ ਨੂੰ ਟਾਈਮ ਦੇਣਾ ਜਦ ਅੱਜ ਜਸਨੀਤ ਡਿੱਗੀ ਸਵੇਰੇ ਹਨਾ, ਮੈਨੂੰ ਉਦੋਂ ਇਹੀ ਫੀਲ ਹੋਇਆ ਹਨਾ। ਦੇਖੋ, ਸਭ ਤੋਂ ਮਤਲਬ ਆਪਣੀ ਡਿਊਟੀ ਲੱਗੀ ਆ ਬੱਚੇ ਨੇ ਹਨਾ, ਜਾਂ ਆਪਣੇ ਘਰ 'ਚ ਆਪਣੇ ਮਾਂ ਪਿਓ ਨੇ ਹਨਾ। ਆਪਾਂ ਹੁਣ ਮਤਲਬ ਇਹੋ ਜਿਹੀ ਏਜ ਹੁੰਦੇ ਆ ਵੀ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਦੇਖਣਾ ਹੁੰਦਾ ਜਿਨ੍ਹਾਂ ਦੇ ਜਿਹੋ ਜਿਹਾ ਪਰਿਵਾਰ ਹੁੰਦਾ। ਤੇ ਵੀ ਜਿਵੇਂ ਹੁਣ ਬੱਚੇ ਨੇ ਸਾਡੇ ਹਨਾ, ਮੈਨੂੰ ਜਸਨੀਤ ਦਾ ਇਹ ਹੋਇਆ ਵੀ ਮੈਂ ਜਸਨੀਤ ਕੰਨੀ ਪਤਾ ਨਹੀਂ ਮੈਨੂੰ ਇਹੀ ਫੀਲ ਹੋਈ ਗਿਆ ਵੀ ਮੇਰੀ ਗਲਤੀ ਆ ਵੀ ਮੈਂ ਧਿਆਨ ਘੱਟ ਦਿੱਤਾ, ਜਸਨੀਤ ਤਾਂ ਡਿੱਗ ਗਈ। ਚਲੋ ਜੀ, ਤਾਂ ਬੱਚੇ ਇੱਦਾਂ ਉੱਦਾਂ ਡਿੱਗਦੇ ਰਹਿੰਦੇ ਨੇ। ਤੇ ਉਹ ਦੀਦੀ ਤੇ ਵੀਰ ਜੀ ਵਾਲੀ ਗੱਲ, ਉਹ ਬਿਲਕੁਲ ਰਿਲੈਕਸ ਹੋ ਕੇ ਗਏ। ਦੇਖੋ, ਜ਼ਰੂਰੀ ਨਹੀਂ ਹੁੰਦਾ ਹੈਗਾ ਹਨਾ, ਸਾਰੇ ਜਿਹੜੇ ਆਪਾਂ ਮਤਲਬ ਇੱਕ ਪਰਿਵਾਰ ਹੀ ਆ, ਭੈਣਾਂ ਭਾਈ ਹਨਾ, ਦੁਨੀਆ 'ਚ ਆਪਾਂ ਰਹਿਣੇ ਆ ਹਨਾ। ਹੁਣ ਆਪਾਂ ਬੱਚੇ ਤਾਂ ਹੈ ਨਹੀਂ, ਆਪਾਂ ਸਾਰਾ ਕੁਝ ਉਧਰ ਉਧਰ ਹੀ ਸਮਝਦੇ ਆ। ਤੇ ਮੈਂ ਇਹੀ ਕਹਿੰਦੀ ਹੁੰਦੀ ਆ ਵੀ ਪੈਸੇ ਨਾਲ ਨਹੀਂ ਹੈਗਾ ਵੀ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ ਜੀ, ਇਹੋ ਜਿਹੀ ਵੀ ਹੈਲਪ ਹੁੰਦੀ ਆ ਹਨਾ। ਜੇ ਆਪਾਂ ਨੂੰ ਕੋਈ ਲੱਗਦਾ ਵੀ ਆਪਣਾ ਭੈਣ ਭਾਈ ਕਿਸੇ ਟੈਨਸ਼ਨ 'ਚ ਆ ਹਨਾ, ਕਿਸੇ ਵੀ, ਦੇਖੋ ਉਹਨੂੰ ਉਹੋ ਜਿਹਾ ਹਨਾ ਸਮਝਾਓ, ਜਿੰਨਾ ਕੁ ਆਪਾਂ ਨੂੰ ਸਮਝ ਹੁੰਦੀ ਆ ਹਨਾ, ਆਪਾਂ ਉਨਾ ਕੀ ਕਰ ਸਕਦੇ ਆ। ਦੁਨੀਆ ਦਾ ਅੰਤ ਤਾਂ ਕਿਸੇ ਨੇ ਨਹੀਂ ਪਾਇਆ। ਜੇ ਮੈਂ ਕਹਾਂ ਹਨਾ ਵੀ ਅਸੀਂ ਬਹੁਤ ਸਿਆਣੇ ਆ ਜਾਂ ਵੀ ਮੈਨੂੰ ਬਹੁਤ ਸਮਝ ਆ ਜਾਂ ਸੰਦੀਪ ਨੂੰ, ਅਸੀਂ ਵੀ ਜੀ ਇਹ ਤੁਹਾਡੇ ਵਰਗੇ ਆ ਹਨਾ, ਵੀ ਸਾਰੇ ਆਪਾਂ ਇਹੀ ਹੁੰਦੇ ਆ, ਪਰ ਆਪਾਂ ਇੱਕ ਦੂਜੇ ਦਾ ਸਹਾਰਾ ਬਣ ਜਾਂਦੇ ਆ ਹਨਾ। ਜੇ ਹੁਣ ਮੈਂ ਕਹਾਂ ਵੀ ਅਸੀਂ ਤਾਂ ਬਹੁਤ ਸਮਝਦਾਰ ਸੀ, ਅਸੀਂ ਉਹਨਾਂ ਨੂੰ ਸਮਝਾਤਾ, ਉਹ ਤਾਂ ਰਿਲੈਕਸ ਹੋ ਗਏ ਜੀ, ਇਹ ਨਹੀਂ ਹੁੰਦਾ ਹੈਗਾ ਹਨਾ। ਇਹ ਵਾਹਿਗੁਰੂ ਆਪਣੀਆਂ ਡਿਊਟੀਆਂ ਲਾਉਂਦਾ ਹਨਾ। ਤੇ ਪਰ ਇਹ ਹੁੰਦਾ ਹਨਾ, ਹਰ ਕੋਈ ਟਾਈਮ ਨਹੀਂ ਦਿੰਦਾ ਹੈਗਾ। ਇੱਕ ਘੜੀ ਇਹੋ ਜਿਹਾ ਟਾਈਮ ਚੱਲਦਾ ਅੱਜ ਕੱਲ੍ਹ, ਕਹਿੰਦੇ ਕਲਯੁੱਗ ਦਾ ਟਾਈਮ ਚੱਲਦਾ, ਅਗਲਾ ਆਪਣਿਆਂ ਨੂੰ ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਨੇ, ਦੇਖੋ ਰਿਸ਼ਤੇ ਮੈਂ ਇਹ ਨਹੀਂ ਕਹਿੰਦੀ ਵੀ ਖੂਨ ਦੇ ਜਾਂ ਦੂਸਰੇ ਰਿਸ਼ਤੇ, ਮੈਂ ਤਾਂ ਸਾਰਿਆਂ ਨੂੰ ਸੇਮ ਹੀ ਇਕੁਅਲ ਮੰਨਦੀ ਹੁੰਦੀ ਹਾਂ। ਦੇਖੋ, ਜਿਹੜਾ ਭੈਣ ਭਾਈ ਆਪਣੇ ਨਾਲ ਖੜ ਗਿਆ, ਆਪਣੀ ਗੱਲਬਾਤ ਸੁਣਦਾ ਹਨਾ, ਵੀ ਸਾਰੇ ਆਪਣੇ ਵਾਸਤੇ ਜਿਹੜੇ ਇੰਪੋਰਟੈਂਟ ਹੁੰਦੇ ਨੇ ਵੀ। ਪਰ ਕਹਿੰਦੇ ਕਲਯੁੱਗ ਦਾ ਇਹੋ ਜਿਹਾ ਜ਼ਮਾਨਾ ਚੱਲਦਾ ਵੀ ਜਿਹੜੇ ਖੂਨ ਦੇ ਰਿਸ਼ਤੇ ਨੇ, ਮਤਲਬ ਸਕੇ ਜਮਾ ਆਪਾਂ ਕਹਿੰਦੇ ਇੱਕ ਕੁੱਖੋਂ ਜੰਮੇ ਹੋਏ ਹਨਾ, ਤੇ ਉਹ ਵੀ ਆਪਾਂ ਦੇਖ ਰਹੇ ਹਾਂ ਹਨਾ ਵੀ ਇੱਕ ਦੂਜੇ ਨੂੰ ਟਾਈਮ ਤਾਂ ਕੀ ਵੀ ਦੇਖ ਕੇ ਖੁਸ਼ ਨਹੀਂ ਹੈਗੇ। ਤੇ ਇਹ ਹੋਰ ਕੀ ਹੈ ਜੀ, ਇਹ ਕਲਯੁੱਗ ਦਾ ਸਿਖਰ ਹੀ ਆ ਹਨਾ। ਇਸ ਤੋਂ ਵੱਧ ਕੀ ਹੋਊਗਾ ਵੀ ਜਦ ਮਾਂ-ਬਾਪ ਆਪਾਂ ਹੁਣ ਬਣਿਆ ਹਨਾ, ਮਾਂ-ਬਾਪ ਬਣਿਆ, ਆਪਾਂ ਨੂੰ ਇਹ ਹੁੰਦਾ ਵੀ ਸਾਡੇ ਕੱਲੀ ਰਵਨੀਤ ਹੁੰਦੀ ਸੀ, ਸਾਨੂੰ ਇਹ ਹੁੰਦਾ ਸੀ ਤੇ ਵੀ ਇੱਕ ਬੱਚਾ ਹੋਰ ਹੋਵੇ, ਭੈਣ ਹੋਵੇ ਚਾਹੇ ਭਾਈ ਹੋਵੇ ਵੀ, ਪਰ ਰਿਸ਼ਤੇ ਜ਼ਰੂਰੀ ਨੇ ਹਨਾ। ਤੇ ਪੈਸਾ ਦੇਖੋ ਟਾਈਮ ਦੇ ਨਾਲ ਆਉਂਦਾ ਜਾਂਦਾ ਰਹਿੰਦਾ ਹਨਾ, ਚੀਜ਼ਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ ਹਨਾ। ਹਰ ਇੱਕ ਦੀ ਆਪਣੀ ਕਿਸਮਤ ਹੁੰਦੀ ਹੈ, ਜਿਹਨੇ ਜਿਹੜੀਆਂ ਸਹੂਲਤਾਂ ਮਾਣਨੀਆਂ ਨੇ ਉਹਨੇ ਮਾਣ ਲੈਣੀਆਂ ਨੇ ਹਨਾ, ਤੇ ਜਿਹਨੇ ਜਿਹੜਾ ਸਟਰਗਲ ਕਰਨਾ ਕਰ ਲੈਣਾ ਹਨਾ। ਇਹ ਦੁਨੀਆਦਾਰੀ ਤਾਂ ਜਿਹੜੀ ਐਦਾਂ ਹੀ ਚੱਲੀ ਜਾਂਦੀ ਹੈ। ਤੇ ਇਹ 'ਚ ਆਪਾਂ ਨੂੰ ਸਾਰਾ ਕੁਝ ਮਤਲਬ ਬੈਲੈਂਸ ਜਿਹਾ ਮਿਲਣਾ ਚਾਹੀਦਾ ਹਨਾ, ਪਿਆਰ ਰਿਸ਼ਤਿਆਂ ਦਾ ਹਨਾ, ਜਿਵੇਂ ਆਪਾਂ ਕਹਿੰਦੇ ਆ ਤੇ ਪੇਕਿਆਂ ਦਾ ਵੀ ਜਾਂ ਮਤਲਬ ਦੂਸਰੀ ਆਪਣੀ ਜਿਹੜੀ ਹਸਬੈਂਡ ਹੁੰਦਾ ਜਾਂ ਆਪਣੀ ਵਾਈਫ ਹੁੰਦੀ ਆ ਹਨਾ, ਕਿ ਮੁੰਡਿਆਂ ਦਾ ਹੁਣ ਕਹਿੰਦੇ ਆ ਵੀ ਸਹੁਰਾ ਪਰਿਵਾਰ ਤਾਂ ਮੁੰਡਿਆਂ ਦਾ ਵੀ ਹੁੰਦਾ ਹਨਾ, ਉਹਨਾਂ ਵਾਸਤੇ ਵੀ ਉਨਾ ਹੀ ਉਹ ਹੁੰਦਾ ਹਨਾ, ਵੀ ਇਹ ਇੱਕ ਰਿਸ਼ਤੇ ਹੁੰਦੇ ਨੇ ਹਨਾ, ਇਹਨਾਂ ਦਾ ਆਪਾਂ ਨੂੰ ਅਲੱਗ ਹੀ ਜਿਹੜਾ ਨਿੱਘ ਹੁੰਦਾ ਵੀ ਉਹ ਚੀਜ਼ਾਂ ਸਾਰੀਆਂ ਜ਼ਰੂਰੀ ਹੁੰਦੀਆਂ ਨੇ ਨਾ, ਮਾੜੇ ਚੰਗੇ ਟਾਈਮ ਦਾ ਸਹਾਰਾ ਹੁੰਦੀਆਂ ਨੇ, ਬੰਦਾ ਫੇਸ ਕਰ ਲੈਂਦਾ ਉਹਨਾਂ ਨਾਲ ਮਿਲ ਕੇ। ਦੇਖੋ, ਕਰਨਾ ਤਾਂ ਖੁਦ ਹੀ ਹੁੰਦਾ। ਜੇ ਹੁਣ ਆਪਾਂ ਕਹੀਏ ਹਨਾ ਵੀ ਜੇ ਆਪਾਂ ਆਪਣੀ ਲਾਈਫ ਜਿਉ ਰਹੇ ਹਾਂ ਹਨਾ, ਆਪਾਂ ਜਿਹੜੀ ਇਹਨੂੰ ਖੁਦ ਹੀ ਮਤਲਬ ਅੱਗੇ ਲੈ ਕੇ ਜਾਣਾ ਜਾਂ ਜਿਸ ਢੰਗ ਦੀ ਜਿਉਣੀ ਆ ਜਿਉ ਰਹੇ ਹਾਂ, ਇਹਦੇ ਵਿੱਚ ਦੇਖੋ ਦੁੱਖ ਸੁੱਖ ਵੀ ਆਉਂਦੇ ਨੇ ਹਨਾ, ਚੰਗੇ ਮਾੜੇ ਟਾਈਮ ਆਉਂਦੇ ਨੇ ਹਨਾ, ਉਹਨਾਂ ਨੂੰ ਫੇਸ ਕਰਨਾ ਹਨਾ, ਉਹਨਾਂ ਨੂੰ ਮਤਲਬ ਆਪਾਂ ਕਹਿੰਦੇ ਆ ਵੀ ਉਹਦੇ ਵਿੱਚੋਂ ਨਿਕਲਣਾ ਹਨਾ, ਇਹੀ ਜ਼ਿੰਦਗੀ ਹੈ ਵੀ ਕਿਸ ਢੰਗ ਨਾਲ ਨਿਕਲਦੇ ਆ ਹਨਾ। ਹੁਣ ਕਈ ਅਗਲਾ ਕਹਿੰਦਾ ਵੀ ਸੁਸਾਈਡ ਕਰ ਲਿਆ ਜਾਂ ਇਹ ਕਰ ਲਿਆ ਹਨਾ, ਵੀ ਦੇਖੋ ਉਹ ਗਲਤ ਤਾਂ ਨਹੀਂ ਹੁੰਦੇ, ਨਾ ਉਹਨਾਂ ਦੇ ਘਰ ਦੇ ਗਲਤ ਹੁੰਦੇ ਨੇ, ਪਰ ਉਹ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਕਿਉਂਕਿ ਜਿਹੜੀ ਉਹਨਾਂ ਦਾ ਵੀ ਮਤਲਬ ਮੈਂ ਤਾਂ ਐਂ ਕਹਿੰਦੀ ਹਾਂ ਵੀ ਆਪਣਾ ਦਿਮਾਗ ਆ ਜਿਹੜਾ ਆਪਣਾ ਬ੍ਰੇਨ ਆ ਹਨਾ, ਹੁੰਦਾ ਤਾਂ ਸਾਰੇ ਦਾ ਸੇਮ ਹੀ ਹੁੰਦਾ ਨਾ, ਵੀ ਜਿਵੇਂ ਆਪਾਂ ਕਹਿੰਦੇ ਹਾਂ ਕੰਪਿਊਟਰ ਦਾ ਸੀਪੀਯੂ ਸੇਮ ਹੀ ਆ ਹਨਾ, ਇਹ 'ਚ ਜਿਹੋ ਜਿਹੀ ਮੈਮਰੀ ਆਪਾਂ ਭਰੀ ਜਾਂਦੇ ਹਾਂ ਉਸ ਤਰ੍ਹਾਂ ਦੀ। ਹੁਣ ਜਦੋਂ ਆਪਾਂ ਛੋਟੇ ਤੋਂ ਵੱਡੇ ਹੁੰਦੇ ਹੁੰਦੇ ਜਾਂਦੇ ਆ, ਮਤਲਬ ਆਪਣਾ ਜਿਹੜੇ ਘਰੇ ਬਰਥ ਹੁੰਦਾ ਹਨਾ, ਤੇ ਉੱਥੋਂ ਆਪਾਂ ਸਿੱਖਦੇ ਆ ਹਨਾ, ਆਪਣੇ ਮਾਪਿਓ ਤੋਂ, ਆਪਣੇ ਆਲੇ ਦੁਆਲੇ ਤੋਂ ਹਨਾ, ਉਹੋ ਜਿਹੀ ਮੈਮਰੀ ਆਪਣੇ 'ਚ ਭਰੀ ਹੁੰਦੀ ਆ। ਆਪਾਂ ਅੱਗੇ ਅੱਗੇ ਜਿਵੇਂ ਆਪਾਂ ਸਰਕਲ ਵੱਧਦਾ ਜਾਂਦਾ, ਸਟੱਡੀ ਕਰਦੇ ਆ, ਜੌਬ ਕਰਦੇ ਆ ਹਨਾ, ਉੱਥੋਂ ਸਾਰਾ ਸਿੱਖੀ ਜਾਂਦੇ ਆ ਹਨਾ, ਇਸ ਤਰ੍ਹਾਂ ਜਿਹੜੀ ਆਪਣੀ ਮੈਮਰੀ ਹੈ ਵਧੀ ਜਾਂਦੀ ਤਾਂ ਸਾਰੇ ਅਲੱਗ-ਅਲੱਗ ਹੋ ਜਾਂਦੇ ਨੇ ਹਨਾ, ਤੇ ਉਹਨਾਂ ਦਾ ਜਿਹੜਾ ਬੈਲੈਂਸ ਮਿਲ ਕੇ ਹਨਾ ਜਿਹੜੀ ਹੈਗੀ ਇੱਕ ਮਤਲਬ ਆਪਾਂ ਕਹਿੰਦੇ ਇੱਕ ਦੁਨੀਆ ਬਣ ਜਾਂਦੀ ਹੈ, ਇੱਕ ਸਮਾਜ ਬਣ ਜਾਂਦਾ। ਤੇ ਇਹ ਚੀਜ਼ਾਂ ਨੇ ਜੀ। ਚਲੋ ਅੱਜ ਮੈਂ ਤੁਹਾਡੇ ਨਾਲ ਇਹੀ ਸੀਗਾ ਹਨਾ, ਮੈਂ ਕਿਹਾ ਕੁਝ ਗੱਲਾਂ ਬਾਤਾਂ ਕਰ ਲਈ ਆ। ਤੇ ਇੱਕ ਗੱਲ ਹੋਰ ਹਨਾ, ਮੈਨੂੰ ਕਮੈਂਟ ਆਇਆ ਸੀਗਾ ਮੇਰੀ ਸਟੂਡੈਂਟ ਗੁਰਪ੍ਰੀਤ ਕੌਰ, ਤੇ ਉਹਨਾਂ ਨੇ ਨਾਮ ਬੋਲਣ ਵਾਸਤੇ ਕਿਹਾ ਸੀਗਾ। Thank you ਬੇਟਾ ਹਨਾ, ਤੁਸੀਂ ਮੈਨੂੰ ਇੰਨੇ ਕੁ ਜੋਗੀ ਸਮਝਿਆ ਵੀ ਚਲੋ ਮੈਂ ਤਾਂ ਜਿਹੜੇ ਸਟੂਡੈਂਟ ਨੇ ਉਹਨਾਂ ਵਾਸਤੇ ਤਾਂ ਦੇਖੋ ਮੈਂ ਇਹ ਨਹੀਂ ਕਹਿ ਸਕਦੀ ਵੀ ਤੁਸੀਂ ਮੈਨੂੰ ਇੰਨੇ ਕੁ ਜੋਗੀ ਸਮਝਿਆ ਹਨਾ। ਜਦ ਆਪਾਂ ਕਿਸੇ ਵੀ ਮਤਲਬ ਉਹ ਤੇ ਖੜਦੇ ਆ ਨਾ, ਅਹੁਦੇ ਤੇ ਹੁੰਨੇ ਆ, ਦੇਖੋ ਸਟੂਡੈਂਟ ਤਾਂ ਉਹੀ ਉਹ ਹੁੰਦੇ ਨੇ ਹਨਾ, ਵੀ ਟੀਚਰ ਉਹਨਾਂ ਵਾਸਤੇ ਜਿਹੜੇ ਹੁੰਦੇ ਨੇ ਇੰਪੋਰਟੈਂਟ ਹੀ ਹੁੰਦੇ ਨੇ ਨਾ, ਇੱਕ ਰੋਲ ਮਾਡਲ ਹੁੰਦੇ ਨੇ ਨਾ। ਤੁਸੀਂ ਮੇਰੇ ਬਲੌਗ ਦੇਖਦੇ ਹੋ ਹਨਾ, ਤੁਸੀਂ ਮੇਰੇ ਨਾਲ ਹੁਣ ਟੱਚ 'ਚ ਹੋ ਤੇ ਮੈਂ ਤੁਹਾਨੂੰ ਪੜ੍ਹਾਇਆ ਜਾਂ ਤੁਸੀਂ ਮੇਰੇ ਤੋਂ ਕੁਝ ਸਿੱਖਿਆ ਹਨਾ, ਤੇ ਟੀਚਰ ਵੀ ਬੱਚਿਆਂ ਤੋਂ ਸਿੱਖਦੇ ਨੇ ਹਨਾ। ਕੁਝ ਗੱਲਾਂ ਮੈਂ ਵੀ ਤੁਹਾਡੇ ਤੋਂ ਸਿੱਖੀਆਂ ਹੋਣਗੀਆਂ ਜਦ ਮੈਂ ਤੁਹਾਡੀ ਕਲਾਸ ਲੈਂਦੀ ਹੋਊਂਗੀ ਡੇਲੀ ਹਨਾ। ਤੇ ਮੈਂ ਤੁਹਾਡਾ ਨਾਮ ਬੋਲਿਆ ਗੁਰਪ੍ਰੀਤ ਕੌਰ ਹਨਾ, ਮੇਰੀ ਮਤਲਬ ਵੀ ਹੁਣ ਮੇਰੇ ਮਾਈਂਡ 'ਚ ਮਾਈਂਡ 'ਚ ਤਾਂ ਨਹੀਂ ਹੈਗਾ ਹਨਾ ਵੀ ਕਿਹੜੇ ਸਟੂਡੈਂਟ ਸੀਗੇ ਤੁਸੀਂ। ਤੇ ਜਦੋਂ ਬਾਈ ਫੇਸ ਕਦੇ ਆਪਾਂ ਮਿਲਾਂਗੇ ਹਨਾ, ਚਲ ਹੋਊਗੀ ਵੀ ਮੈਂ ਕਹਿੰਦੀ ਹਾਂ ਗੋਡ ਬਲੈਸ you ਤੁਹਾਨੂੰ ਹਨਾ, ਤੁਸੀਂ ਖੁਸ਼ ਰਹੋ ਜਿੱਥੇ ਵੀ ਹੋਵੋ ਤੇ ਤੁਹਾਡੀ ਜਿਹੜੀ ਲਾਈਫ ਆ ਤੇ ਬਹੁਤ ਵਧੀਆ ਹੋਵੇ, ਵਾਹਿਗੁਰੂ ਕਰੇ ਹਨਾ ਇਸ ਤੋਂ ਵੀ ਵਧੀਆ ਹੋਵੇ ਜਿਹੜੀ ਹੁਣ ਮਤਲਬ ਤੁਸੀਂ ਜ਼ਿੰਦਗੀ ਜਿਉਣੇ ਆ ਤੇ ਤੁਹਾਡੀ ਆਉਣ ਵਾਲੀ ਦਿਨ ਦਿਨ ਹਨਾ ਇਸ ਤੋਂ ਵੀ ਜ਼ਿਆਦਾ ਜਿਹੜੇ ਹੈਗੇ ਨੇ ਖੂਬਸੂਰਤ ਹੋਣ, ਤੁਸੀਂ ਆਪਣੀ ਪੂਰੀ ਜ਼ਿੰਦਗੀ ਨੂੰ ਇੰਜੋਏ ਕਰੋ ਹਨਾ, ਖੁਸ਼ ਰਹੋ, ਤੁਹਾਡੇ ਨਾਲ ਜੋ ਵੀ ਰਿਸ਼ਤੇ ਨੇ ਹਨਾ ਸਾਰੇ ਹਨਾ ਵੀ ਬਹੁਤ ਜ਼ਿਆਦਾ ਖੁਸ਼ ਹੋਣ, ਤੁਹਾਡੀ ਜਿਹੜੀ ਸਾਰੀਆਂ ਮਨੋਕਾਮਨਾ ਨੇ ਪੂਰੀਆਂ ਹੋਣ। ਤੇ thank you ਬੇਟਾ ਹਨਾ ਕਮੈਂਟ ਕਰਨ ਲਈ। ਤੇ ਇਹਦੇ ਨਾਲ ਹੀ ਜੀ ਚਲੋ ਬਹੁਤ ਗੱਲਾਂ ਹੋ ਗਈਆਂ ਹਨਾ, ਜਿਹੋ ਜਿਹਾ ਵੀ ਮੇਰਾ ਦਿਮਾਗ ਹੈਗਾ ਸੀ ਜਿਸ ਤਰ੍ਹਾਂ ਦਾ ਮੈਂ ਤੁਹਾਡੇ ਨਾਲ ਗੱਲਾਂ ਕਰ ਲਈ ਆ, ਕਿਉਂਕਿ ਅੱਜ ਜਿਹੜੇ ਬਸ ਅੱਜ ਮੇਰਾ ਦਿਨ ਸਾਰਾ ਇਸ ਤਰ੍ਹਾਂ ਹੀ ਨਿਕਲ ਗਿਆ, ਸਵੇਰੇ ਜਸਨੀਤ ਕਰਕੇ ਤੇ ਸ਼ਾਮ ਨੂੰ ਹਨਾ ਤੇ ਉਹ ਵੀਰ ਜੀ ਤੇ ਦੀਦੀ ਕਰਕੇ, ਕਿਉਂਕਿ ਫਿਰ ਜਦ ਹੁਣ ਆਪਾਂ ਕਿ ਫਿਰ ਦਿਨੇ ਦੋ ਤਿੰਨ ਜਾਣੇ ਹਨਾ ਬਾਹਰੋਂ ਹੋਰ ਆਏ ਆ, ਉਹਨਾਂ ਦਾ ਵੀ ਹੋ ਜਾਂਦਾ, ਕੁਛ ਟਾਈਮ ਆਪਣਾ ਇਸ ਤਰ੍ਹਾਂ ਨਿਕਲ ਜਾਂਦਾ, ਘਰ ਦੇ ਕੰਮ ਧੰਦਿਆਂ 'ਚ ਨਿਕਲ ਜਾਂਦਾ, ਬਿਲਕੁਲ ਟਾਈਮ ਨਹੀਂ ਲੱਗਿਆ ਹੈਗਾ। ਤੇ ਸ਼ਾਮ ਨੂੰ ਉਹਨਾਂ ਨਾਲ ਫਿਰ ਸਾਨੂੰ ਐ ਹੋ ਗਿਆ ਵੀ ਉਹ ਚੱਲ ਕੇ ਆਏ ਨੇ ਤੇ ਉਹਨਾਂ ਨੂੰ ਹਨਾ ਆਪਾਂ ਨੂੰ ਟਾਈਮ ਦੇਣਾ ਜ਼ਰੂਰੀ ਆ। ਦੇਖੋ ਜੀ ਟਾਈਮ ਤਾਂ ਅਸੀਂ ਇਹ ਵੀ ਹੁੰਦਾ ਸੀ ਵੀ ਅਸੀਂ ਚਾਹ ਪਾਣੀ ਪਿਲਾਉਂਦੇ, ਦਸ ਵੀਹ ਮਿੰਟ ਗੱਲ ਸੁਣਦੇ ਤੇ ਚਲੋ ਜੀ ਨਹੀਂ ਜੀ, ਪਰ ਅਸੀਂ ਹਨਾ ਜਿਹੇ ਜਿਹੇ ਵੀ ਜਿਹੇ ਜਿਹਾ ਸਾਨੂੰ ਹਨਾ ਉਹ ਹੋਇਆ, ਅਸੀਂ ਉਹਨਾਂ ਨੂੰ ਟਾਈਮ ਦਿੱਤਾ। ਤੇ ਉਹ ਦੂਰੋਂ ਆਏ ਸੀ ਤੇ ਸਾਨੂੰ ਇਹ ਵੀ ਲੱਗਦਾ ਸੀਗਾ ਵੀ ਤੁਹਾਨੂੰ ਹਨੇਰਾ ਹੋ ਜਾਂਦਾ। ਉਹ ਕਹਿੰਦੇ ਕੋਈ ਗੱਲ ਨਹੀਂ ਹਨਾ, ਵੀ ਸਾਡਾ ਮਨ ਲੱਗਿਆ ਹਨਾ, ਵੀ ਸਾਨੂੰ ਮਤਲਬ ਹੋਰ ਕੀ ਚਾਹੀਦਾ ਹਨਾ, ਵੀ ਸਾਨੂੰ ਮਤਲਬ ਤੁਹਾਡੇ ਨਾਲ ਮਿਲ ਕੇ ਹਨਾ ਸਾਨੂੰ ਐ ਲੱਗਿਆ ਵੀ ਸਾਨੂੰ ਇੱਕ ਸਹਾਰਾ ਮਿਲ ਗਿਆ। ਤੇ ਉਹਨਾਂ ਨੇ ਇੰਨਾ ਜ਼ਿਆਦਾ thanks ਕਰਿਆ, ਇੰਨਾ ਜ਼ਿਆਦਾ ਪਿਆਰ ਦਿੱਤਾ ਸਾਨੂੰ। ਮੈਨੂੰ ਤਾਂ ਇਹ ਲੱਗਦਾ ਹਨਾ ਵੀ ਉਹ ਸਾਨੂੰ ਕੀ ਹਨਾ, ਉਹ ਸਾਨੂੰ ਕੁਝ ਸਿਖਾਉਣ ਆਏ ਸੀਗੇ ਹਨਾ। ਤੇ ਵੀ ਇਹ ਚੀਜ਼ ਦਾ ਨਾ ਦੇਖ ਕੇ ਪਤਾ ਲੱਗਦਾ ਵੀ ਕੋਈ ਟਾਈਮ ਹੁੰਦਾ ਹਨਾ, ਆਪਾਂ ਵੀ ਉਸ ਚੀਜ਼ ਵਿੱਚੋਂ ਨਿਕਲਦੇ ਆ। ਤੇ ਟਾਈਮ ਤਾਂ ਜੀ ਸਭ ਦਾ ਹੀ ਬਦਲ ਜਾਂਦਾ ਹੁੰਦਾ ਹਨਾ, ਇੱਕੋ ਜਿਹਾ ਟਾਈਮ ਕਿਸੇ ਦਾ ਵੀ ਨਹੀਂ ਰਹਿੰਦਾ। ਜਿਹੜਾ ਅੱਜ ਦਿਨ ਆ ਉਹ ਕੱਲ੍ਹ ਵਾਲੇ ਨਾਲ, ਇੱਕ ਦਿਨ ਦੂਸਰੇ ਦਿਨ ਨਾਲ ਮੈਚ ਨਹੀਂ ਕਰਦਾ ਹੈਗਾ। ਤੇ ਇਹ ਵੀ ਸੱਚਾਈ ਆ ਹਨਾ, ਵੀ ਤਾਂ ਕਰਕੇ ਹੁੰਦਾ ਹਨਾ, ਚੰਗਾ ਟਾਈਮ ਵੀ ਨਹੀਂ ਰਹਿੰਦਾ ਜੀ, ਮਾੜਾ ਵੀ ਨਹੀਂ ਰਹਿੰਦਾ, ਇਹ ਤਾਂ ਚੱਲਦਾ ਹੀ ਰਹਿੰਦਾ, ਹਰ ਇੱਕ ਦੀ ਲਾਈਫ 'ਚ ਚੱਲਦਾ ਰਹਿੰਦਾ। ਤਾਂ ਕਰਕੇ ਕਹਿੰਦੇ ਹਾਂ ਲਾਈਫ ਨੂੰ ਇੰਜੋਏ ਕਰਿਆ ਕਰੋ, ਖੁਸ਼ ਹੋਇਆ ਕਰੋ, ਹੱਸਦੇ ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਦੇਵੇ, ਖੁਸ਼ ਰੱਖੇ। ਤੇ ਇਹਦੇ ਨਾਲ ਹੀ ਵੀਡੀਓ the and ਕਰਦੇ ਹਾਂ। ਬਾਈ ਬਾਈ ਜੀ।